ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਇਹ ਜਿਹੜੀ ਤੁਸੀਂ ਵੈਰਾਈਟੀ ਦੇਖ ਰਹੇ ਹੋ, ਇਹ ਹੈਗੀ ਜੀ 1401 ਮੁੱਛਲ ਵੈਰਾਈਟੀ, ਜਿਹੜੀ ਕਿ ਪਿਛਲੇ ਸਾਲ ਕਾਫੀ ਚਰਚਾ ਦੇ ਵਿੱਚ ਸੀ, ਕਾਫੀ ਵਧੀਆ ਰੇਟ ਲੱਗਿਆ ਸੀ, ਝਾੜ ਪੱਖੋਂ ਵੀ ਬਹੁਤ ਵਧੀਆ ਰਹੀ ਸੀ। ਤੇ ਇਸ ਬਾਰੇ ਆਪਾਂ ਅੱਜ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ, ਕਦੋਂ ਇਸ ਦੀ ਲਵਾਈ ਕੀਤੀ ਗਈ ਹੈ, ਕੀ ਕੁਝ ਇਹਦੇ ਵਿੱਚ ਹੁਣ ਤੱਕ ਪਾਇਆ ਗਿਆ, ਕੀ ਰੇਹਾਂ ਸਪਰੇਹਾਂ, ਕਿੰਨੀਆਂ ਸਪਰੇਹਾਂ ਹੋ ਚੁੱਕੀਆਂ ਨੇ। ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਜਿੰਨੀਆਂ ਵੀ ਆਪਣੀਆਂ ਝੋਨੇ ਦੀਆਂ ਵੈਰਾਈਟੀਆਂ ਨੇ, ਸਭ ਤੋਂ ਵੱਧ ਜਿਹੜਾ ਬਿਮਾਰੀਆਂ ਦਾ ਹਮਲਾ ਇਸ ਵੈਰਾਈਟੀ ਦੇ ਵਿੱਚ ਆਉਂਦਾ ਹੈ। ਤੇ ਪਿਛਲੇ ਸਾਲ ਇਸ ਦਾ ਕਿੰਨਾ ਝਾੜ ਆਇਆ ਸੀ ਤੇ ਕੀ ਰੇਟ ਲੱਗਾ ਸੀ, ਤੇ ਜਿਹੜੀ ਇਹ ਵੈਰਾਈਟੀ ਕਿੰਨੇ ਦਿਨ ਤੇ ਆਪਣੇ ਗੋਹ ਅਵਸਥਾ ਵਿੱਚ ਆਉਂਦੀ ਹੈ, ਕਿਉਂਕਿ ਜਿਹੜੀ ਇਸ ਦੀ ਗੋਹ ਅਵਸਥਾ ਤੇ ਆਪਾਂ ਨੂੰ ਸਪਰੇਹਾਂ ਕਰਨੀਆਂ ਬਹੁਤ ਜ਼ਿਆਦਾ ਜ਼ਰੂਰੀ ਨੇ, ਕਿਉਂਕਿ ਜਿੰਨੀ ਇਸ ਦੀ ਕੁਆਲਿਟੀ ਵਧੀਆ ਹੋਵੇਗੀ ਦਾਣਿਆਂ ਦੀ, ਓਨਾ ਹੀ ਇਸ ਦਾ ਰੇਟ ਵਧੀਆ ਲੱਗੇਗਾ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਜਿਹੜੀ ਇਹ 1401 ਵੈਰਾਈਟੀ ਹੈ, ਇਹ ਆਪਣੀ 18 ਜੂਨ ਤੋਂ ਲੈ ਕੇ 22-23 ਜੂਨ ਤੱਕ ਇਸ ਦੀ ਲਵਾਈ ਕੀਤੀ ਗਈ ਹੈ ਤੇ ਲਵਾਈ ਤੋਂ 2-3 ਦਿਨ ਬਾਅਦ ਹੀ ਇਸ ਨੂੰ 5 ਕਿਲੋ 33% ਜ਼ਿੰਕ ਤੇ ਨਾਲ 20 ਕਿਲੋ MOP, ਯਾਨੀ ਕਿ ਮਿਊਰੇਟ ਆਫ ਪੋਟਾਸ਼, ਜਿਹੜੀ ਆਪਣੀ ਲਾਲ ਮਿਰਚਾਂ ਵਰਗੀ ਹੁੰਦੀ ਹੈ, ਉਹ ਇਸ ਵਿੱਚ ਪਾਈ ਗਈ ਹੈ। ਤੇ ਜੇਕਰ ਆਪਾਂ ਬਿਮਾਰੀਆਂ ਦੀ ਗੱਲ ਕਰੀਏ, ਇਹਦੇ ਵਿੱਚ ਸਭ ਤੋਂ ਪਹਿਲਾਂ ਹੀ ਬਿਮਾਰੀ ਜਿਹੜੀ ਸ਼ੁਰੂ ਹੋ ਜਾਂਦੀ ਹੈ ਝੰਡਾ ਰੋਗ। ਜਿਵੇਂ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਝੰਡਾ ਰੋਗ ਤਕਰੀਬਨ 1% ਦੇ ਲਗਭਗ, ਯਾਨੀ ਕਿ 1% ਤੋਂ ਇਹ ਝੰਡਾ ਰੋਗ ਘੱਟ ਹੈ। ਤੁਸੀਂ ਦੇਖ ਰਹੇ ਹੋ ਜਿਹੜੇ ਬੂਟੇ ਤੇ ਦੇਖ ਰਹੇ ਹੋ, ਥੋੜ੍ਹੇ ਬੂਟੇ ਨੇ, ਜ਼ਿਆਦਾ ਬਿਮਾਰੀ ਇਸ ਵਿੱਚ ਆਈ। ਤੇ ਜਿਹੜੀ ਇਹ ਬਿਮਾਰੀ ਆਉਣ ਦਾ ਕਾਰਨ, ਪਹਿਲਾ ਕਾਰਨ ਹੁੰਦਾ ਜਦੋਂ ਆਪਾਂ ਬੀਜ ਕਿਸੇ ਪੱਕੇ ਬਿੱਲ ਤੋਂ ਨਹੀਂ ਲੈਂਦੇ ਜਾਂ ਆਪਾਂ ਪਨੀਰੀ ਕਿਸੇ ਤੋਂ ਆਪਾਂ ਲੈ ਲੈਂਦੇ ਹਾਂ, ਉਦੋਂ ਜ਼ਿਆਦਾ ਬਿਮਾਰੀ ਆਉਂਦੀ। ਜਦੋਂ ਵੀ ਆਪਾਂ ਇਸ ਦੀ ਬਿਜਾਈ ਕਰਨੀ ਹੈ ਤੇ ਪੱਕੇ ਬਿੱਲ 'ਤੇ ਬੀਜ ਲਓ ਤੇ ਜਿਹੜੀ ਇਸ ਦੀ ਜ਼ਿਆਦਾ ਪਨੀਰੀ ਵੱਡੀ ਉਮਰ ਦੀ ਨਾ ਲਗਾਓ, ਯਾਨੀ ਕਿ 25-30 ਦਿਨ ਦੀ ਪਨੀਰੀ ਲਗਾਓ। ਇਸ ਤੋਂ ਜੇਕਰ ਜ਼ਿਆਦਾ ਵੱਡੀ ਉਮਰ ਦੀ ਪਨੀਰੀ ਵੀ ਲਗਾਵਾਂਗੇ ਤੇ ਉਸ ਦੇ ਨਾਲ ਜਿਹੜਾ ਝੰਡਾ ਰੋਗ ਜ਼ਿਆਦਾ ਆਉਂਦਾ। ਤੇ ਜਦੋਂ ਵੀ ਬਿਮਾਰੀ ਆਪਣੇ ਖੇਤ ਵਿੱਚ ਆ ਜਾਂਦੀ ਹੈ, ਕਿਉਂਕਿ ਜਿਹੜੀ ਇਹ ਬਿਮਾਰੀ ਹੈ ਬੀਜ ਤੋਂ ਸ਼ੁਰੂ ਹੁੰਦੀ ਹੈ, ਬੀਜ ਤੋਂ ਪੈਦਾ ਹੁੰਦੀ ਹੈ, ਜਦੋਂ ਬਿਮਾਰੀ ਆਪਣੇ ਖੇਤ ਵਿੱਚ ਆ ਜਾਂਦੀ ਹੈ, ਉਸ ਤੋਂ ਬਾਅਦ ਇਸ ਦਾ ਕੋਈ ਵੀ ਇੰਨਾ ਜ਼ਿਆਦਾ ਕੰਟਰੋਲ ਨਹੀਂ ਹੈਗਾ ਵੀ ਇਸ ਨੂੰ ਰੋਕ ਸਕੀਏ। ਤੇ ਇਸ ਕਰਕੇ ਜਦੋਂ ਵੀ ਆਪਾਂ ਬੀਜ ਲੈਣਾ ਪੱਕੇ ਬਿੱਲ ਤੋਂ, ਕਿਸੇ ਵਧੀਆ ਦੁਕਾਨ ਤੋਂ, ਤੇ ਪੱਕੇ ਬਿੱਲ ਤੋਂ ਬੀਜ ਲਓ ਤੇ ਪਨੀਰੀ ਘੱਟ ਉਮਰ ਦੀ ਲਗਾਓ ਆਪਣੇ ਖੇਤ ਵਿੱਚ। ਇਸ ਨਾਲ ਬਹੁਤ ਜ਼ਿਆਦਾ ਫਰਕ ਪੈਂਦਾ ਹੈ ਆਪਣੇ ਝੰਡੇ ਰੋਗ ਤੇ। ਤੇ ਇਹਦੇ ਵਿੱਚ ਆਪਾਂ ਲਵਾਈ ਤੋਂ 2-3 ਦਿਨ ਬਾਅਦ 5 ਕਿਲੋ ਜ਼ਿੰਕ 33% ਪਲੱਸ 20 ਕਿਲੋ ਆਪਣੀ MOP potash ਪਾਈਏ। ਤੇ ਉਸ ਤੋਂ ਯਾਨੀ ਕਿ 5 ਦਿਨ ਬਾਅਦ ਜਿਹੜੀ ਯੂਰੀਆ ਖਾਦ ਏ, ਇਹਨੂੰ ਚਾਰਾਂ ਭਾਗਾਂ ਦੇ ਵਿੱਚ, ਚਾਰਾਂ ਕਿਸ਼ਤਾਂ ਦੇ ਵਿੱਚ ਯੂਰੀਆ ਖਾਦ ਪਾਈਏ। ਪਹਿਲੀ ਕਿਸ਼ਤ ਯਾਨੀ ਕਿ 7 ਕੁ ਦਿਨ ਦੇ ਵਿੱਚ 30 ਕਿਲੋ ਯੂਰੀਆ, 30 ਤੋਂ 35 ਕਿਲੋ ਯੂਰੀਆ ਤੇ ਨਾਲ ਉਸਦੇ ਥਾਇਓਫੇਨੇਟ ਮਿਥਾਈਲ, ਜਿਹੜੇ ਕਿ ਆਪਣੇ ਕਿਸਾਨ ਵੀਰ ਬਾਸਮਤੀਆਂ ਵਾਲੇ ਤਕਰੀਬਨ ਹੀ ਇਸ ਟੈਕਨੀਕਲ ਨੂੰ ਜਾਣਦੇ ਨੇ। ਇਹ ਝੰਡੇ ਰੋਗ ਤੋਂ ਵੀ ਵਰਤੀ ਜਾਂਦੀ ਹੈ, ਉੱਲੀ ਨਾਸ਼ਕ, ਆਪਣੇ ਇੱਕ ਉੱਲੀ ਨਾਸ਼ਕ ਦੇ ਤੌਰ ਤੇ ਕੰਮ ਕਰਦੀ ਹੈ। ਥਾਇਓਫੇਨੇਟ ਮਿਥਾਈਲ 70% ਯੂਰੀਆ ਖਾਦ ਵਿੱਚ ਪਹਿਲੀ ਕਿਸ਼ਤ ਦੇ ਵਿੱਚ ਇਸ ਨੂੰ ਪਾਇਆ ਗਿਆ ਹੈ।
ਤੇ ਦੂਸਰੀ ਕਿਸ਼ਤ ਵੀ 30-35 ਕਿਲੋ ਯੂਰੀਆ ਆਪਣੀ ਖਾਦ, ਜਿੰਨੀ ਵੀ ਯੂਰੀਆ ਖਾਦ ਪਾਈ ਏ, ਤਕਰੀਬਨ ਹੀ 10-12 ਦਿਨਾਂ ਦੇ ਵਕਫੇ ਤੇ ਪਾਈ ਗਈ ਏ। ਤੇ ਚਾਰ ਕਿਸ਼ਤਾਂ ਦੇ ਵਿੱਚ ਯੂਰੀਆ ਪੂਰੀ ਕੀਤੀ ਹੈ ਦੂਜੀ ਯੂਰੀਆ, ਤੇ ਤੀਜੀ ਯੂਰੀਆ ਇੱਕ ਬੈਗ ਫੁੱਲ ਪਾਇਆ ਹੈ। ਤੇ ਜਿਹੜੀ ਚੌਥੀ ਯੂਰੀਆ ਵੀ 30-35 ਕਿਲੋ ਆਪਣੇ ਖੇਤ ਦੇ ਵਿੱਚ ਪਾਈ ਗਈ ਹੈ। ਤੇ ਯੂਰੀਆ ਕੰਪਲੀਟ ਕਰਨ ਤੋਂ ਬਾਅਦ ਜਿਹੜੀ ਇਹਦੀ ਪਹਿਲੀ ਸਪਰੇਅ, ਯਾਨੀ ਕਿ 16-17 ਅਗਸਤ ਨੂੰ ਪਹਿਲੀ ਸਪਰੇਅ ਕੀਤੀ ਗਈ ਹੈ। ਜਿਹੜੀ ਪਹਿਲੀ ਸਪਰੇਅ ਕੀਤੀ ਜਿਹਦੇ ਵਿੱਚ ਫੇਮ 20 ml plus ਆਪਣੀ ਅਵਤਾਰ ਜਿਹੜੀ ਇੰਡੋਫਿਲ ਕੰਪਨੀ ਦੀ ਆਉਂਦੀ ਹੈ, ਜਿਹਦੇ 'ਚ ਹੈਗਜ਼ਾਕੋਨਾਜ਼ੋਲ 4% ਤੇ ਪਲੱਸ ਜਨੇਬ ਆਪਣਾ 68% ਹੁੰਦਾ। ਤੇ ਉਸ ਦੇ ਨਾਲ ਆਪਣੇ ਜਿਹੜੀ ਤੱਤਾਂ ਵਾਲੀ ਸਪਰੇਅ ਜਿਹੜੇ ਕੁਝ ਕਿਸਾਨ ਵੀਰ ਕਰਦੇ ਨੇ, 13045, 1 ਕਿਲੋ 13045, 20 ml ਆਪਣੀ ਫੇਮ ਪਲੱਸ 400 ਗ੍ਰਾਮ ਅਵਤਾਰ ਇੰਡੋਫਿਲ ਕੰਪਨੀ ਦੀ, ਜਿਹੜੀ ਕਿ ਆਪਣੀ ਸ਼ੀਥ ਬਲਾਈਟ ਤੇ ਵੀ ਕੰਮ ਕਰਦੀ ਏ, ਬਲਾਸਟ ਤੇ ਵੀ ਕੰਮ ਕਰਦੀ ਏ, ਤੇ ਆਪਣੀ ਜਿਹੜੀ ਆਪਣੀ ਸਟੈਮ ਬਰਾਊਨ ਸਪੋਟ ਤੇ ਵੀ ਕੰਮ ਕਰਦੀ ਹੈ, ਸ਼ੀਥ ਬਲਾਈਟ ਤੇ ਵੀ, ਤੇ ਆਪਣੀ ਜਿਹੜੀ ਬਲਾਸਟ ਤੇ ਵੀ, ਆਪਣੀ ਬਰਾਊਨ ਸਪੋਟ ਤੇ ਵੀ ਕੰਮ ਕਰਦੀ ਹੈ। ਬਲਾਸਟ ਜਿਹੜਾ ਕਿ ਘੰਡੀ ਰੋਗ, ਜਿਹੜਾ ਕਿ ਇਹਨਾਂ ਕਿਸਮਾਂ ਦੇ ਵਿੱਚ, ਬਾਸਮਤੀ ਕਿਸਮਾਂ ਦੇ ਵਿੱਚ ਜ਼ਿਆਦਾ ਆਉਂਦਾ ਹੈ। ਤੇ ਅਵਤਾਰ 400 ਗ੍ਰਾਮ ਪ੍ਰਤੀ ਕਿੱਲਾ, ਯਾਨੀ ਕਿ 1 ਕਿਲੋ 2.5 ਕਿੱਲਿਆਂ ਦੇ ਵਿੱਚ ਅਵਤਾਰ ਤੇ 20 ml fame plus 13045 ਦਾ ਘੋਲ, 13045 1 ਕਿਲੋ, ਇਹਨਾਂ ਸਾਰਿਆਂ ਦਾ ਘੋਲ ਅਲੱਗ-ਅਲੱਗ ਬਣਾ ਕੇ ਸਪਰੇਅ ਕੀਤੀ ਏ। ਤੇ ਸਪਰੇਅ ਕੀਤੀ ਏ ਕੁਝ ਕਿਸਾਨ ਵੀਰਾਂ ਦਾ, ਜਿਵੇਂ ਆਪਾਂ ਸਪਰੇਅ ਕਰਦੇ ਹਾਂ, ਜੇਕਰ ਆਪਾਂ ਇਹਨਾਂ ਤਿੰਨਾਂ ਫੰਗੀਸਾਈਡ ਹੋ ਗਈ, ਇਨਸੈਕਟੀਸਾਈਡ ਹੋ ਗਈ ਤੇ ਪਲੱਸ ਆਪਣੀ ਕੋਈ ਤੱਤਾਂ ਵਾਲੀ ਸਪਰੇਅ ਜਾਂ 13045 ਕਰਦੇ ਨੇ, ਤੇ ਉਹ ਕਈਆਂ ਦੀ ਜਿਵੇਂ ਨੋਕਾਂ ਮੱਚ ਜਾਂਦੀਆਂ ਨੇ। ਉਹ ਨੋਕਾਂ ਮੱਚਣ ਦਾ ਕਾਰਨ ਜਦੋਂ ਆਪਾਂ ਪਾਣੀ ਘੱਟ ਲਾਉਣੇ, ਇਹਦੇ ਵਿੱਚ 120 ਲੀਟਰ ਪਾਣੀ ਲੱਗਿਆ, ਯਾਨੀ ਕਿ ਜਿਹੜੇ ਆਪਣੇ ਬੈਟਰੀ ਵਾਲਾ ਪੰਪ ਏ ਉਸ ਨਾਲ ਸਪਰੇਅ ਕੀਤੀ ਗਈ ਏ। ਤੇ ਜੇਕਰ ਆਪਾਂ ਪੰਪ ਦੂਜੇ ਨਾਲ ਸਪਰੇਅ ਕਰਾਉਣੀ, ਜਿਹਨੂੰ ਆਪਾਂ ਭੂੰਡ ਕਹਿੰਦੇ, ਇੰਜਨ ਵਾਲਾ ਪੰਪ, ਉਹਦੇ ਨਾਲ ਨੋਕਾਂ ਮੱਚਦੀਆਂ ਨੇ। ਤੇ ਨੋਕਾਂ ਵੀ ਉਦੋਂ ਮੱਚਦੇ ਜਦੋਂ ਆਪਾਂ ਸਿੱਧਾ ਫੁਹਾਰਾ ਆਪਣੀ ਫਸਲ ਤੇ ਪੈਂਦਾ, ਚਾਹੇ ਆਪਣੀ ਬਾਸਮਤੀ ਹੈ ਚਾਹੇ ਝੋਨਾ ਹੈ, ਉਦੋਂ ਇਸ ਦੀਆਂ ਨੋਕਾਂ ਮੱਚਣਗੀਆਂ। ਤੇ ਇਸ ਤੇ ਆਪਣੀ ਜਿਹੜੀ ਬੈਟਰੀ ਵਾਲੇ ਪੰਪ ਦੇ ਨਾਲ 6 ਪੰਪ ਲੱਗੇ ਨੇ, ਯਾਨੀ ਕਿ 120 ਲੀਟਰ ਪਾਣੀ 400 ਗ੍ਰਾਮ, ਜਿਹਦੇ ਵਿੱਚ ਆਪਣੀ ਅਵਤਾਰ ਫੰਗੀਸਾਈਡ ਪਲੱਸ 20 ml fame ਤੇ ਪਲੱਸ 13045 1 ਕਿਲੋ ਦਾ ਆਪਣਾ ਉਹ ਪਾਈ ਏ। ਘੋਲ ਅਲੱਗ-ਅਲੱਗ ਬਣਾਏ ਸੀ ਤੇ ਯਾਨੀ ਕਿ 15 16 17, 15 16 ਅਗਸਤ ਨੂੰ ਇਸ ਤੇ ਸਪਰੇਅ ਕੀਤੀ ਗਈ ਹੈ। ਪਹਿਲੀ ਸਪਰੇਅ ਕੀਤੀ ਹੈ ਇਨਸੈਕਟੀਸਾਈਡ ਪਲੱਸ ਉੱਲੀਨਾਸ਼ਕ ਤੇ ਨਾਲ ਆਪਣੀ 13045। ਇਸ ਤੋਂ ਪਹਿਲਾਂ ਹੋਰ ਕੋਈ ਵੀ ਸਪਰੇਅ ਨਹੀਂ ਕੀਤੀ, ਨਾ ਹੀ ਕੋਈ ਆਪਣਾ ਦਾਣੇਦਾਰ ਜ਼ਹਿਰ, ਨਾ ਕਲੋਰੋ, ਨਾ ਪਦਾਨ ਫਰਟੇਰਾ, ਹੋਰ ਕੁਝ ਵਗੈਰਾ ਨਹੀਂ ਪਾਇਆ। ਬਸ ਪਹਿਲੀ ਸਪਰੇਅ ਯਾਨੀ ਕਿ 15 16 ਅਗਸਤ ਨੂੰ ਕੀਤੀ ਹੈ ਤੇ 18 ਤੋਂ ਲੈ ਕੇ 22 23 ਜੂਨ ਦੇ ਵਿੱਚ ਵਿੱਚ ਇਸ ਦੀ ਲਵਾਈ ਕੀਤੀ ਗਈ ਹੈ। ਤੇ ਜੇਕਰ ਆਪਾਂ ਇਹਦੀ ਰੇਟ ਦੀ ਗੱਲ ਕਰੀਏ, ਪਿਛਲੇ ਸਾਲ ਇਸ ਦਾ ਕਿੰਨਾ ਝਾੜ ਆਇਆ ਸੀ ਤੇ ਕੀ ਰੇਟ ਲੱਗਾ ਸੀ। ਪਿਛਲੇ ਸਾਲ ਇਹਦਾ ਕਿਸਾਨ ਵੀਰੋ ਆਪਣੇ ਏਰੀਏ ਦੇ ਵਿੱਚ ਝਾੜ 28 ਕੁਇੰਟਲ ਤੋਂ ਲੈ ਕੇ 30 ਕੁਇੰਟਲ ਤੱਕ ਝਾੜ ਇਸ ਦਾ ਆਇਆ ਸੀ। ਇਹਨਾਂ ਖੇਤਾਂ ਦੇ ਵਿੱਚ 28 ਕੁਇੰਟਲ ਝਾੜ ਆਇਆ ਸੀ ਤੇ ਇਸ ਤੋਂ 4-5 ਕਿੱਲੇ ਉਹ ਤੁਸੀਂ ਦੇਖ ਰਹੇ ਹੋ ਉੱਥੇ ਆਪਣਾ, ਉੱਥੇ ਵੀ ਇਸ ਵਾਰ ਲੱਗੀ ਹੈ 1401 ਮੁੱਛਲ, ਉੱਥੇ ਝਾੜ 30 ਕੁਇੰਟਲ ਤੱਕ ਵੀ ਆਇਆ ਸੀ। ਤੇ ਜਿਹੜਾ ਰੇਟ ਲੱਗਿਆ ਸੀ 4260 ਰੁਪਈਆ ਆਪਣਾ ਰੇਟ ਲੱਗਿਆ ਸੀ ਇਹਦੇ ਵਿੱਚ। ਤੇ ਜੇਕਰ ਆਪਾਂ ਇਹਦਾ ਟੋਟਲ ਸਮਾਂ ਮੰਨੀਏ, ਵੀ ਕਿੰਨੇ ਦਿਨਾਂ ਵਿੱਚ ਪੱਕ ਕੇ ਤਿਆਰ ਹੁੰਦੀ ਹੈ, ਕਿਉਂਕਿ ਜਿਹੜੀਆਂ ਭਾਰੀਆਂ ਜ਼ਮੀਨਾਂ ਦੇ ਵਿੱਚ ਕੋਈ ਵੀ ਵੈਰਾਈਟੀ ਹੈ, ਚਾਹੇ ਕਣਕ ਹੈ, ਚਾਹੇ ਆਪਣੀ ਝੋਨੇ ਦੀ ਵੈਰਾਈਟੀ ਹੈ, ਤਕਰੀਬਨ ਹੀ 5-7 ਦਿਨ ਵੱਧ ਲੈਂਦੀਆਂ ਨੇ ਦੂਜੀਆਂ ਵੈਰਾਈਟੀਆਂ। ਹਲਕੀਆਂ ਜ਼ਮੀਨਾਂ ਜਾਂ ਰੇਤਲੀਆਂ ਜ਼ਮੀਨਾਂ ਦੇ ਨਾਲੋਂ 5-7 ਦਿਨ ਫਸਲ ਵੱਧ ਲੈਂਦੀ ਹੈ ਪੱਕਣ ਦੇ ਵਿੱਚ। ਇਹ ਤਕਰੀਬਨ 155 ਦਿਨ ਤੋਂ ਲੈ ਕੇ 160 ਦਿਨ ਤੱਕ ਵੀ ਆਪਣੇ ਭਾਰੀਆਂ ਜ਼ਮੀਨਾਂ ਵਿੱਚ ਲੈ ਜਾਂਦੀਆਂ ਨੇ, ਜੇਕਰ ਪੱਕਣ ਦੀ ਆਪਾਂ ਸਮਾਂ ਦੇਖੀਏ ਕਿ ਟੋਟਲ ਦਿਨ ਲੱਗਦੇ ਨੇ। ਤੇ ਰੇਟ ਦਾ 4260 ਰੁਪਏ ਲੱਗਿਆ ਸੀ, ਝਾੜ 28 ਤੋਂ 30 ਕੁਆਂਟਲ ਤੇ ਪੱਕਣ ਦਾ ਟੋਟਲ ਸਮਾਂ 150 ਤੋਂ 155 ਤੋਂ 160 ਦਿਨਾਂ ਦੇ ਵਿੱਚ ਇਹ ਪੱਕ ਕੇ ਤਿਆਰ ਹੋ ਜਾਂਦੀ ਹੈ। ਤੇ ਜੇਕਰ ਇਹਦੀ ਆਪਣੀ ਗੋਭ ਅਵਸਥਾ ਦੇਖੀਏ ਵੀ ਕਿੰਨੇ ਦਿਨਾਂ ਤੇ ਗੋਭ ਵਿੱਚ ਆਉਂਦੀ ਹੈ, ਕਿਉਂਕਿ ਗੋਭ ਤੇ ਇੱਕ ਸਪਰੇਅ ਆਪਾਂ ਨੂੰ ਉੱਲੀ ਨਾਸ਼ਕ ਆਪਾਂ ਨੂੰ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਕਿਸਾਨ ਵੀਰੋ, ਤੇ ਜਿਹੜਾ ਇਹਦਾ ਗੋਭ ਚ ਆਉਣ ਦਾ ਸਮਾਂ ਤਕਰੀਬਨ 85 ਤੋਂ 90 ਦਿਨਾਂ ਦੇ ਵਿੱਚ ਵਿੱਚ ਇਹਦਾ ਗੋਭ ਚ ਆਉਣ ਦਾ ਸਮਾਂ ਹੈ। 85 ਤੋਂ 90 ਦਿਨਾਂ ਦੇ ਵਿੱਚ ਇਹ ਆਪਣੀ 1401 ਮੁੱਛਲ ਗੋਭ ਦੇ ਵਿੱਚ ਆਉਂਦੀ ਹੈ। ਤੇ ਉਸੇ ਸਮੇਂ ਆਪਾਂ ਨੂੰ ਇੱਕ ਉੱਲੀ ਨਾਸ਼ਕ ਆਪਾਂ ਨੂੰ ਸਪਰੇਅ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇਹਨਾਂ ਵੈਰਾਈਟੀਆਂ ਤੇ ਜ਼ਿਆਦਾ ਆਪਣੀ ਬਿਮਾਰੀਆਂ ਦਾ ਅਟੈਕ ਹੁੰਦਾ ਹੈ। ਜਿੰਨੀ ਦਾਣੇ ਦੀ ਕੁਆਲਿਟੀ ਵਧੀਆ ਹੋਵੇਗੀ, ਜਿੰਨਾ ਆਪਣਾ ਦਾਣੇ ਚਮਕਦਾਰ ਹੋਣਗੇ, ਵਧੀਆ ਕੁਆਲਿਟੀ ਹੋਵੇਗੀ, ਉਨੀ ਇਸ ਦਾ ਜਿਹੜਾ ਰੇਟ ਵਧੀਆ ਲੱਗੇਗਾ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।